ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਗਾਈਜ਼ ਅਸੀਂ ਵੀ ਵਧੀਆ। ਬਟ ਗਰਮੀ ਨੇ ਜਿਹੜਾ ਹੈਗਾ ਵੱਟ ਕੱਢੇ ਪਏ ਨੇ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਬਹੁਤ ਜ਼ਿਆਦਾ। ਕੰਮ ਕਰਨ ਨੂੰ ਤਾਂ ਬਿਲਕੁਲ ਵੀ ਜੀਅ ਨਹੀਂ ਕਰਦਾ। ਸੱਚੀ ਇੰਨਾ ਬੁਰਾ ਹਾਲ ਹੋਇਆ ਪਿਆ। ਕਿਚਨ 'ਚ ਵੜ ਜਾਓ ਤਾਂ ਬੁਰਾ ਹਾਲ, ਬਾਹਰ ਇੰਨਾ ਬੁਰਾ ਹਾਲ ਹੈ। ਮਾੜਾ ਜਿਹਾ ਅਗਰ ਵਿਹੜੇ 'ਚ ਝਾੜੂ ਤੱਕ ਮਾਰਨਾ ਹੋਵੇ ਨਾ ਤਾਂ ਬੁਰਾ ਹਾਲ ਹੋ ਜਾਂਦਾ। ਐ ਐਂ ਲਾ ਲਓ ਵੀ ਫੂਕਦੀ ਆ ਧੁੱਪ। ਅਤੇ ਇੱਥੇ ਨਾ ਵਿਹੜਾ ਜਿਹੜਾ ਬਹੁਤ ਹੀ ਗੰਦਾ ਹੋਇਆ ਪਿਆ, ਝਾੜੂ ਨਾਲ ਤਾਂ ਬਿਲਕੁਲ ਵੀ ਸਰਨਾ ਨਹੀਂ ਸੀਗਾ। ਅਤੇ ਇਸ ਕਰਕੇ ਜਿਹੜਾ ਹੈਗਾ ਮੈਂ ਪੈਪ ਹੀ ਚੱਕ ਲਿਆ ਸੀ, ਮੋਟਰ ਚਲਾਈ ਅਤੇ ਵਿਹੜਾ ਧੋਣਾ ਸ਼ੁਰੂ ਕਰ ਦਿੱਤਾ ਸੀਗਾ। ਬਹੁਤ ਜ਼ਿਆਦਾ ਗੰਦਾ ਹੋਇਆ ਪੀ ਪਿਆ ਸੀਗਾ। ਆ ਜਿਹੜੀ ਮਤਲਬ ਅਸੀਂ ਕਿਆਰੀ ਜਿਹੀ ਰੱਖੀ ਹੋਈ ਹੈ ਨਾ, ਕੁੱਤੇ ਜਿਹੜੇ ਸਾਡੇ ਜੈਕ ਅਤੇ ਬਾਕੀ ਛੋਟੇ ਡੋਗੀ ਨੇ ਹੈ ਨਾ, ਇਹ ਸਾਰੀ ਮਿੱਟੀ ਪੱਟ ਪੱਟ ਕੇ ਬਾਹਰ ਕੱਢ ਦਿੰਦੇ ਨੇ, ਕਿਉਂਕਿ ਇਹਨਾਂ ਨੂੰ ਨਾ ਗਰਮੀ ਦੇ ਵਿੱਚ ਐਂ ਹੁੰਦਾ ਕਿ ਇੱਥੇ ਇੱਕ ਤਾਂ ਛਾਂ ਰਹਿੰਦੀ ਹੈ ਹੈ ਨਾ, ਇਹਨਾਂ ਨੂੰ ਇੱਕ ਹੁੰਦਾ ਕਿ ਬਾਹਰ ਜਿਹੜਾ ਮਤਲਬ ਟੋਇਆ ਪੱਟ ਕੇ ਉਹਦੇ ਵਿੱਚ ਬੈਠਿਆ ਜਾਵੇ, ਕਿਉਂਕਿ ਇੱਥੇ ਪਾਣੀ ਲੱਗਦਾ ਰਹਿੰਦਾ ਹੈ ਨਾ, ਅਤੇ ਇਹ ਜਗ੍ਹਾ ਜਿਹੜੀ ਹੈਗੀ ਆ ਉਹ ਠੰਡੀ ਹੋਈ ਰਹਿੰਦੀ ਹੈ। ਅਤੇ ਹੁਣ ਮੈਨੂੰ ਸੱਚੀ ਵੋਇਸ ਓਵਰ ਵੀ ਨਹੀਂ ਕਰਨ ਦੇ ਰਹੇ, ਬਾਹਰ ਭੌਂਕੀ ਜਾ ਰਹੇ ਨੇ ਅਤੇ ਬਹੁਤ ਔਖਾ ਹੋਇਆ ਪਿਆ ਸੀਗਾ। ਮੈਨੂੰ ਇਹ ਸੀਗਾ ਹੈ ਨਾ ਵੀ ਪਾਣੀ ਕਿਉਂ ਵੇਸਟ ਕਰਨਾ, ਬਟ ਤੋਂ ਮੈਂ ਨਾ ਕਿੰਨੇ ਦਿਨਾਂ ਤੋਂ ਬਸ ਇੱਦਾਂ ਹੀ ਝਾੜੂ ਵਗੈਰਾ ਮਾਰ ਦਿੰਦੀ ਸੀ, ਲੇਕਿਨ ਇੰਨੀ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ। ਇਹ ਮੈਨੂੰ ਕਹਿੰਦੇ ਕਿ ਤੂੰ ਨਾ ਸਾਰਾ ਇੱਕ ਵਾਰ ਵਿਹੜਾ ਜਿਹੜਾ ਹੈਗਾ ਉਹ ਧੋ ਦੇ, ਕਲੀਨ ਕਰ ਦੇ, ਬਾਅਦ ਦੀ ਬਾਅਦ ਵਿੱਚ ਦੇਖੀ ਜਾਊਗੀ। ਬਟ ਇੰਨਾ ਜ਼ਿਆਦਾ ਸੇਕ ਪੈਂਦਾ ਪਿਆ ਸੀ ਨਾ, ਧੁੱਪ ਬਹੁਤ ਜ਼ਿਆਦਾ ਸੀਗੀ। ਇੱਥੇ ਜੈਸਮੀਨ ਵੀ ਡੋਗੀਆਂ ਵਾਸਤੇ ਨਾ ਠੰਡਾ, ਜਿੱਦਾਂ ਮੋਟਰ ਚਲਾਈ ਹੋਈ ਸੀ, ਉਹ ਪਾਣੀ ਰੱਖਣ ਲੱਗ ਗਈ ਸੀ ਪਈ ਹੈ ਨਾ ਉਹ ਠੰਡਾ ਪਾਣੀ ਪੀ ਲੈਣ, ਕਿਉਂਕਿ ਮੋਟਰ ਦੇ ਦੇਖੋ ਟੈਂਕੀ ਦਾ ਪਾਣੀ ਤਾਂ ਬਿਲਕੁਲ ਗਰਮ ਹੋ ਜਾਂਦਾ। ਅਸੀਂ ਇੱਕ ਤਾਂ ਟੈਂਕੀ ਵੀ ਹੁਣ ਦੂਜੀ ਰਖਵਾ ਲਈ ਹੈ। ਪਹਿਲਾਂ ਸੀਮਿੰਟ ਦੀ ਟੈਂਕੀ ਹੁੰਦੀ ਸੀਗੀ ਨਾ, ਉਹਦਾ ਪਾਣੀ ਠੰਡਾ ਰਹਿੰਦਾ ਸੀਗਾ, ਅਤੇ ਹੁਣ ਅਸੀਂ ਦੂਜੀ ਰਖਾਈ ਹੈ ਅਤੇ ਉਹਦਾ ਪਾਣੀ ਤਾਂ ਇੰਨਾ ਗਰਮ ਹੋਇਆ ਪਿਆ ਹੁੰਦਾ ਹੈ ਨਾ। ਇਸ ਕਰਕੇ ਅਗਰ ਪਾਣੀ ਡੋਗੀਆਂ ਨੂੰ ਵੀ ਪਾਉਣਾ ਤਾਂ ਮੋਟਰ ਚਲਾ ਕੇ ਹੀ ਪਾਉਣਾ ਪੈਂਦਾ। ਇੱਥੇ ਮੈਂ ਜਿਹੜਾ ਆਪਣਾ ਵਿਹੜਾ ਹੈਗਾ ਉਹ ਚੰਗੀ ਤਰ੍ਹਾਂ ਧੋ ਲਿਆ ਸੀਗਾ। ਫਿਰ ਮੈਂ ਚਲੇ ਗਈ ਸੀਗੀ ਅੰਦਰ। ਅੰਦਰ ਜਾ ਕੇ ਵੀ ਮੈਂ ਨਾ ਮਤਲਬ ਮੋਰਨਿੰਗ ਦਾ ਟਾਈਮ ਸੀਗਾ, ਇੰਨੀ ਸਵੇਰੇ ਸਵੇਰੇ ਧੁੱਪ ਸੀਗੀ ਨਾ, ਅਤੇ ਮੋਰਨਿੰਗ ਮੈਂ ਮਤਲਬ ਸੱਤ ਵਜੇ ਵਿਹੜਾ ਵੂਹੜਾ ਧੋ ਲਿਆ ਸੀਗਾ। ਫਿਰ ਮੈਂ ਅੰਦਰ ਆ ਗਈ ਸੀ। ਅੰਦਰ ਆ ਕੇ ਵੈਸੇ ਮੈਂ ਸਵੇਰੇ ਝਾੜੂ ਮਾਰਤਾ ਸੀਗਾ, ਲੋਬੀ ਮਾੜੀ ਜਿਹੀ ਗੰਦੀ ਹੋ ਗਈ ਸੀ। ਲੋਬੀ 'ਚ ਦੁਬਾਰਾ ਮੈਂ ਜਿਹੜਾ ਹੈਗਾ ਝਾੜੂ ਮਾਰਿਆ ਅਤੇ ਬੱਚੇ ਜਿੱਦਾਂ ਕਿ ਕੁਛ ਖਾਂਦੇ ਨੇ, ਮੰਮੀ ਬਿਸਕਿਟ ਵਗੈਰਾ ਦੇ ਕੇ ਗਈ ਸੀ, ਬਿਆਸ ਤੋਂ ਲੈ ਕੇ ਆਏ ਸੀਗੇ ਨਾ, ਉਹ ਬਿਸਕਿਟ ਬੱਚਿਆਂ ਨੇ ਇੱਦਾਂ ਹੀ ਖਾ ਕੇ ਇੱਦਾਂ ਸਿੱਟ ਦਿੰਦੇ ਨੇ। ਮੈਨੂੰ ਐ ਸੀਗਾ ਮੈਂ ਪੋਚਾ ਲਾਉਣਾ ਹੈ ਨਾ, ਅਤੇ ਇਹ ਵੀ ਔਰ ਜੈਸਮੀਨ ਮੰਜੇ 'ਤੇ ਬੈਠੇ ਸੀਗੇ ਅਤੇ ਮੈਂ ਹਲਕਾ ਹਲਕਾ ਪੋਚਾ ਲਾ ਤਾ, ਲੇਕਿਨ ਮੈਨੂੰ ਮੇਰਾ ਨਾ ਬਿਲਕੁਲ ਵੀ ਜੀਅ ਨਹੀਂ ਸੀ ਕਰਦਾ ਪਿਆ। ਇਸ ਕਰਕੇ ਮੈਂ ਲੋਬੀ 'ਚ ਔਰ ਕਿਚਨ 'ਚ ਹੀ ਜਿਹੜਾ ਪੋਚਾ ਹੈਗਾ ਉਹ ਲਗਾਇਆ ਸੀਗਾ, ਕਿਉਂਕਿ ਕ ਗਰਮੀ ਦੇ ਵਿੱਚ ਕੰਮ ਕਰਨ ਨੂੰ ਜੀਅ ਹੀ ਨਹੀਂ ਕਰਦਾ। ਸੱਚੀ ਮੰਨਿਓ, ਸੱਚੀ ਨਹੀਂ ਕਰਦਾ ਹੈਗਾ। ਮੇਰੇ ਤਾਂ ਨਾ ਇੱਕ ਪਤਾ ਨਹੀਂ ਮਾਈਗ੍ਰੇਨ ਦਾ ਸਿਰ ਉੱਠ ਜਾਂਦਾ ਅਤੇ ਇੰਨਾ ਦਰਦ ਕਰਦਾ ਹੁੰਦਾ ਹੈ ਨਾ, ਅਤੇ ਰੋਜ਼ ਮੈਨੂੰ ਗੋਲੀ ਲੈਣੀ ਪੈਂਦੀ ਹੈ। ਸਿਰ 'ਚੋਂ ਨਾ ਸੇਕ ਨਿਕਲਦਾ ਹੁੰਦਾ ਇੱਕ ਸਾਈਡ ਤੋਂ।
ਓਏ ਉਰੇ ਆ, ਅੰਦਰ ਆ ਜਾ। ਹਾਂਜੀ।
ਉਰੇ
ये कितनी गर्मी आएगी ये कूलर ले आओ।
नीचे ऊपर बाहर निकले हम लोग रोज कहता।
ले मैं मैं कूलर लेके आती हूँ।
ਦੁਪਹਿਰ ਦਾ ਮੁੜਦੇ ਨਹੀਂ ਇੱਥੇ ਦੇ।
रोज कहता तू
ਪਾਪਾ, ਦੋ ਢਾਈ ਸੌ ਰੁਪਏ ਦੀ ਹੈ। ਜੋਸ਼ ਮੰਮੀ ਵੀ ਲੈ ਕੇ ਆਏਗੀ ਰਵਨੀਤ ਨੂੰ। ਰਵਨੀਤ ਨੇ ਤੋੜ ਕੇ ਦਿੱਤੀ, ਇੰਨੀ ਡਰਾਵਨੀ ਸੀ। ਦੇਖੋ ਪਾਪਾ, ਮੇਰੇ ਕੋਲ ਇਹਦੇ ਪਹਿਲਾਂ ਜਿਹੜੀ ਪਾਪਾ, ਤੁਸੀਂ ਮੇਰੀ ਨੀਲੀ ਗੁੜੀਆ ਦੇਖੀ?
ਹਟ ਜਾ ਯਾਰ।
ਗੁੜੀਆ ਨਾਮ ਦੀ ਇੱਕ ਬੱਚੀ ਸੀ ਮੇਰੇ ਕੋਲ ਹੈ ਪਾਪਾ, ਉਹਦੀ ਸ਼ਕਲ ਥੋੜੀ ਬਲੂ ਬਲੂ ਸੀ। ਦੇਖੋ, ਉਹਦੇ ਇਹ ਡਰ ਗਿਆ, ਮੰਮੀ ਨੇ ਉਹਦਾ ਮਰਡਰ ਕਰਤਾ, ਤੋੜ ਕੇ ਸੁੱਟ
ਹਟ ਜਾ, ਪਰੇ ਹੋ ਜਾ। ਮੈਂ ਕਿਆ ਹੈ?
लो नहीं ले।
ਪਾਪਾ, ਇਹਦੀ ਬਾਂਹ ਵੀ ਏਦਾਂ ਹੁੰਦੀ ਆ, ਦੇਖੋ ਪੂਰੀ।
ਐਵੇਂ ਹੁੰਦੀ ਜੀ।
ਆ ਯਾਰ ਹਟ ਜਾ। ਤੇ ਐ ਵੀ ਹੁੰਦਾ ਹੈ ਇਹਦਾ ਹੱਥ, ਤੇ ਐ ਵੀ ਹੁੰਦਾ ਹੈ ਇਹਦਾ ਹੱਥ। ਪਾਪਾ, ਬੈਠ ਵੀ ਸਕਦੀ ਹੈ, ਇਹਨੂੰ ਹੀ ਨਾ ਸਮਝੋ। ਆਹ ਦੇਖੋ।
ਦੁਪਹਿਰ ਦਾ ਹੀ ਪਾਣੀ ਹੈ ਨਾ।
ਹੁਣ ਨਹੀਂ ਪਾਣੀ ਪੂਣੀ ਉਹ ਉੱਪਰ ਕਰ।
ਤੇ ਇਹਦੇ ਆਹ ਗੋਟੇ ਵੀ ਮੁੜਦੇ ਆ।
ਗਰਮ ਪਾਣੀ ਲੈ ਆਈ। ਉਹ ਨਹੀਂ, ਠੰਡਾ ਲੈ ਕੇ ਆ।
ਹਵਾ ਲੱਗਦੀ ਨਹੀਂ।
ਉਹ ਸੋਹਣੀ ਆਵਾਜ਼ ਨਿਕਲੀ ਨਾ ਕਰ।
वाह।
Hello guys.
तो आप सब कैसे हैं? उम्मीद है कि आप सब ठीक होंगे। गैस मेरे गैस मेरे कितना जैसे ना आया।
ਬਸ ਇੱਥੇ ਨਾ ਆਪਣੀਆਂ ਹੀ ਜਿਹੜੀਆਂ ਗੱਲਾਂ ਹੈਗੀਆਂ ਉਹ ਚੱਲਦੀਆਂ ਪਈਆਂ ਸੀਗੀਆਂ। ਬਾਹਰ ਜਾਣ ਨੂੰ ਤਾਂ ਬਿਲਕੁਲ ਵੀ ਜੀਅ ਨਹੀਂ ਸੀ ਕਰਦਾ, ਇਸ ਕਰਕੇ ਅੱਜ ਤਾਂ ਅਸੀਂ ਲੌਬੀ 'ਚ ਜਿਹੜਾ ਹੈਗਾ ਕੂਲਰ ਡਾਲਿਆ ਸੀ, ਲਾ ਲਿਆ ਸੀਗਾ ਮੰਜਾ, ਮਤਲਬ ਕਿ ਲੌਬੀ 'ਚ ਹੀ ਰੱਖ ਲਿਆ ਸੀਗਾ। ਅਤੇ ਏ ਸੀ ਅਸੀਂ ਬਾਰਾਂ ਕੁ ਵਜੇ ਚਲਾਉਂਦੇ ਹੁੰਦੇ ਹਾਂ ਦੁਪਹਿਰ ਨੂੰ, ਹੈ ਨਾ। ਇਹ ਸਾਰਾ ਦਿਨ ਵੀ ਏ ਸੀ 'ਚ ਨਹੀਂ ਬੈਠਿਆ ਜਾਂਦਾ। ਇਹ ਦੁਪਹਿਰ ਨੂੰ ਬਸ ਬਾਰਾਂ ਵਜੇ ਜਾਂ ਸਾਢੇ ਬਾਰਾਂ ਵਜੇ ਚਲਾ ਕੇ ਚਾਰ, ਸਾਢੇ ਚਾਰ, ਪੰਜ ਵਜੇ ਅਸੀਂ ਏ ਸੀ ਬੰਦ ਕਰ ਦਿੰਦੇ ਹੁੰਦੇ ਹਾਂ ਜਦੋਂ ਅੰਦਰ ਜਾਣਾ ਹੁੰਦਾ ਹੈ ਨਾ, ਫਿਰ ਰਾਤ ਨੂੰ ਲਗਾ ਲਈਦਾ। ਅਤੇ ਬਸ ਇੱਥੇ ਜਿਹੜੀਆਂ ਆਪਣੀਆਂ ਹੀ ਗੱਲਾਂ ਕਰਦੇ ਪਏ ਸੀ, ਇਹ ਵੀ ਕਹਿੰਦੇ ਪਏ ਸੀ ਗਰਮੀ ਨੇ ਬੁਰਾ ਹਾਲ ਕੀਤਾ ਪਿਆ, ਹੈ ਨਾ। ਅਤੇ ਬਾਕੀ ਜਿਹੜੇ ਤਾਂ ਮੈਨੂੰ ਇੰਨਾ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਹੈ ਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਬਹੁਤ ਰਿਸਪੈਕਟ ਹੈ ਉਹਨਾਂ ਲਈ। ਬਹੁਤ ਸੋਹਣੇ ਸਾਰਿਆਂ ਦੇ ਮੈਨੂੰ ਕਮੈਂਟ ਆਉਂਦੇ ਨੇ, ਠੀਕ ਹੈ ਜੀ। ਇੱਦਾਂ ਹੀ ਤੁਸੀਂ ਮੈਨੂੰ ਅੱਗੇ ਵੀ ਸਪੋਰਟ ਕਰਿਆ ਕਰੋ ਅਤੇ ਵਲੋਗਸ ਨੂੰ ਵੀ ਜਿੱਦਾਂ ਤੁਸੀਂ ਮੇਰੀ ਰੀਲਸ ਨੂੰ ਪਿਆਰ ਦਿੰਦੇ ਹੋ, ਇੱਦਾਂ ਹੀ ਵਲੋਗਾਂ ਨੂੰ ਵੀ ਪਿਆਰ ਦਿਆ ਕਰੋ। ਮੇਰੀਆਂ ਰੀਲਾਂ ਸਾਰਿਆਂ ਨੇ ਬਹੁਤ ਪਸੰਦ ਕੀਤੀਆਂ ਨੇ, ਖਾਸ ਕਰ ਜਿਹੜੀਆਂ ਮੈਂ ਮੰਮੀ ਦੇ ਨਾਲ ਰੀਲਾਂ ਬਣਾਈਆਂ ਸੀਗੀਆਂ ਨਾ, ਉਹ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੀਆਂ ਨੇ। ਉਹਦੇ ਲਈ ਮੈਂ ਤੁਹਾਡਾ ਦਿਲੋਂ ਰਿਸਪੈਕਟ ਕਰਦੀ ਹਾਂ। Thank you, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਅਤੇ ਵਲੋਗਸ ਨੂੰ ਵੀ ਇੰਨਾ ਇੱਦਾਂ ਹੀ ਪਿਆਰ ਦਿਆ ਕਰੋ। ਮੇਰੇ ਜਿਹੜੇ ਹੈਗੇ ਆ ਵੈਸੇ ਵੀ ਨੌ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋਣ ਵਾਲੇ ਨੇ, ਮਤਲਬ ਹੋ ਹੀ ਜਾਊਗੇ ਜਦੋਂ ਤੱਕ ਮੈਂ ਵਲੋਗ ਅਪਲੋਡ ਕਰੂੰਗੀ ਨਾ, ਹੋ ਜਾਣਗੇ, ਕਿਉਂਕਿ ਦੋ ਚਾਰ ਹੀ ਰਹਿ ਗਏ ਸੀਗੇ। ਅਤੇ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ, ਤੁਸੀਂ ਮੇਰਾ ਮਤਲਬ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਹੈਗੇ ਆ ਦੋ ਹਜ਼ਾਰ ਤੋਂ ਸਿੱਧਾ ਨੌ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰ ਦਿੱਤੇ ਨੇ। ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲ ਸਕਦੀ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ। ਅਤੇ ਵਲੋਗਸ ਨੂੰ ਵੀ ਇੱਦਾਂ ਹੀ ਪਿਆਰ ਦਿਆ ਕਰੋ ਪਲੀਜ਼, ਵਲੋਗਸ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਠੀਕ ਹੈ ਜੀ। ਫੁੱਲ ਵਲੋਗ ਵਾਚ ਕਰਿਆ ਕਰੋ। ਅਗਰ ਕੋਈ ਕਮੀ ਪੇਸ਼ੀ ਲੱਗਦੀ ਹੈ ਤੁਹਾਨੂੰ ਤਾਂ ਤੁਸੀਂ ਮੈਨੂੰ ਦੱਸ ਦਿਆ ਕਰੋ ਕਮੈਂਟ ਨਾਲ, ਅਤੇ ਮੈਂ ਉਹ ਆਪਣੀ ਜਿਹੜੀ ਕਮੀ ਹੈਗੀ ਆ ਉਹ ਮੈਂ ਜ਼ਰੂਰ ਸੁਧਾਰਨ ਦੀ ਕੋਸ਼ਿਸ਼ ਕਰੂੰਗੀ, ਠੀਕ ਹੈ ਜੀ। ਅਤੇ ਬਾਕੀ ਮੇਰਾ ਚੈਨਲ ਮੋਨੋਟਾਈਜ਼ ਹੋ ਗਿਆ, ਇਹਦੇ ਬਾਰੇ ਮੈਂ ਮਤਲਬ ਕਿਵੇਂ ਕਿਵੇਂ ਕੀ ਕੀ ਹੋਇਆ ਇਹ ਮੈਂ ਅਲੱਗ ਤੋਂ ਵਲੋਗ ਹੈਗਾ ਜਿਹੜਾ ਅਪਲੋਡ ਕਰੂੰਗੀ। ਐਡਸੈਂਸ ਪਿੰਨ ਬਾਰੇ ਵੀ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਜਿਹੜੀ ਹੈਗੀ ਹੈ ਜਾਣਕਾਰੀ ਸਾਂਝੀ ਕਰਨ ਕਰੂੰਗੀ, ਉਹ ਮੈਂ ਵਲੋਗ ਕੱਲ੍ਹ ਅਪਲੋਡ ਕਰੂੰਗੀ, ਕੱਲ੍ਹ ਜਾਂ ਪਰਸੋਂ, ਠੀਕ ਹੈ ਜੀ। ਅਤੇ ਮਤਲਬ ਬਹੁਤ ਵਧੀਆ ਹੋ ਗਿਆ, ਵਾਹਿਗੁਰੂ ਜੀ ਨੇ ਸਾਰਾ ਕੁਛ ਬਹੁਤ ਵਧੀਆ ਕਰ ਦਿੱਤਾ। ਅਤੇ ਬਾਕੀ ਅੱਗੇ ਅੱਗੇ ਜੋ ਵੀ ਹੋਊਗਾ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹੂੰਗੀ, ਠੀਕ ਹੈ ਜੀ। ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ ਕਈ, ਮਤਲਬ ਮਤਲਬ ਮੈਨੂੰ ਨਾ ਜਿਹੜੀ ਮੇਰੀ ਉਹ ਮੰਮਾ ਨਾਲ ਵੀਡੀਓ ਹੋਈ ਹੈ ਵਾਇਰਲ, ਉਹਨੂੰ ਫੋਰ ਮਿਲੀਅਨ ਹੋਣ ਵਾਲੇ ਹੀ ਨੇ, ਅਤੇ ਉਹਦੇ ਵਿੱਚ ਸਾਰੇ ਕਮੈਂਟ ਬਹੁਤ ਹੀ ਸੋਹਣੇ ਸੀਗੇ, ਬਹੁਤ ਹੀ। ਉਹਦੇ ਵਿੱਚ ਬਸ ਮਤਲਬ ਦਸ ਕੁ ਕਮੈਂਟ ਨੈਗੇਟਿਵ ਸੀਗੇ ਜਿਹੜੇ ਵਧੀਆ ਨਹੀਂ ਸੀਗੇ। ਬਾਕੀ ਚਲੋ ਲੋਕਾਂ ਦੀ ਨਾ ਆਪਣੀ ਆਪਣੀ ਸੋਚ ਹੁੰਦੀ ਹੈ, ਉਹ ਆਪਣੀ ਸੋਚ ਦੱਸਦੇ ਨੇ ਵੀ ਉਹਨਾਂ ਦੀ ਸੋਚ ਕਿਹੋ ਜਿਹੀ ਹੈ। ਬਾਕੀ ਸਾਰਿਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਬਾਕੀ ਮੈਂ ਤਾਂ ਇਹੀ ਕਹੂੰਗੀ ਜਿਹੜੇ ਗਲਤ ਕਮੈਂਟ ਵੀ ਕਰਦੇ ਨੇ ਉਹਨਾਂ ਨੂੰ ਵੀ ਮਤਲਬ ਕਿ ਕੋਈ ਗੱਲਬਾਤ ਹੈਗੀ ਹੈ ਤਾਂ ਹੀ ਕੀਤੇ ਹੋਗੇ, ਹੈ ਨਾ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ਣ। ਅਤੇ ਇੱਥੇ ਮੈਂ ਕੱਪੜੇ ਧੋਏ ਸੀਗੇ, ਇਹਨਾਂ ਦੀ ਮੈਂ ਤੈਅ ਲਗਾ ਕੇ ਰੱਖਣ ਲੱਗੀ ਸੀਗੀ ਅਤੇ ਬਾਹਰ ਬੈਠੇ ਸੀਗੇ। ਸ਼ਾਮ ਦਾ ਟਾਈਮ ਹੋ ਗਿਆ ਸੀਗਾ ਇੱਥੇ, ਮਤਲਬ ਛੇ ਸਾਢੇ ਛੇ ਵੱਜ ਗਏ ਸੀਗੇ। ਸਬਜ਼ੀ ਵਗੈਰਾ ਮੈਂ ਬਣਾ ਲਈ ਸੀਗੀ, ਹੁਣ ਮੈਂ ਬਾਹਰ ਬਹਿ ਗਈ ਸੀਗੇ, ਅੰਦਰ ਵੀ ਨਹੀਂ ਨਾ ਜ਼ਿਆਦਾ ਟਾਈਮ ਬੈਠਿਆ ਜਾਂਦਾ ਹੈਗਾ, ਇਸ ਕਰਕੇ ਮੈਂ ਔਰ ਜੈਸਮੀਨ ਬਾਹਰ ਬੈਠ ਗਏ ਸੀਗੇ ਅਤੇ ਗੱਗੂ ਇੱਥੇ ਖੇਡਦਾ ਪਿਆ ਸੀਗਾ। ਇੱਥੇ ਬੱਚੇ ਵੀ ਖੇਡਦੇ ਪਏ ਸੀਗੇ, ਮਤਲਬ ਬੜੇ ਭਾਜੀ ਦੀ ਬੇਟੀ ਆਈ ਹੋਈ ਹੈ ਨਾ, ਤਾਂ ਉਹਦੇ ਦੋ ਬੱਚੇ ਨੇ ਅਤੇ ਗੱਗੂ, ਇਹ ਤਿੰਨੋਂ ਜਣੇ ਆ ਰਲ ਮਿਲ ਕੇ ਜਿਹੜਾ ਹੈਗਾ ਆਪਣਾ ਕਦੇ ਪਾਣੀ ਨਾਲ ਖੇਡਣ ਲੱਗ ਜਾਂਦੇ ਨੇ, ਮੋਟਰ ਚਲਾ ਕੇ ਨਹਾਉਣ ਲੱਗ ਜਾਂਦੇ ਨੇ। ਤੁਹਾਨੂੰ ਪਤਾ ਹੀ ਹੈ ਨਾ ਬਚਪਨ ਕਿਹੋ ਜਿਹਾ ਹੁੰਦਾ। ਬਚਪਨ ਬਹੁਤ ਵਧੀਆ ਹੁੰਦਾ ਵੈਸੇ ਤਾਂ, ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਬਚਪਨ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ, ਹੈ ਨਾ। ਜਦੋਂ ਬੜੇ ਹੋ ਜਾਂਦੇ ਆ, ਵਿਆਹ ਹੋ ਜਾਂਦੇ, ਸੌ ਜ਼ਿੰਮੇਦਾਰੀਆਂ ਸਿਰ 'ਤੇ ਪੈ ਜਾਂਦੀਆਂ, ਸੌ ਟੈਨਸ਼ਨਾਂ ਘਰ ਦੀਆਂ, ਬਾਹਰ ਦੀਆਂ ਕਿੰਨੀਆਂ ਟੈਨਸ਼ਨਾਂ ਹੋ ਜਾਂਦੀਆਂ ਨੇ, ਹੈ ਨਾ, ਵੀ ਜ਼ਿੰਦਗੀ ਕਿੱਦਾਂ ਲੰਘਣੀ ਹੈ, ਕਿੱਦਾਂ ਕਮਾਈ ਕਰਨੀ ਆ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਵੀ ਬਹੁਤ ਜ਼ਿਆਦਾ ਹੋ ਗਈ ਹੈ। ਸਾਰਾ ਕੁਛ ਨਾ ਦੇਖਣਾ ਪੈਂਦਾ। ਪਰ ਬਚਪਨ 'ਚ ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਬਿਲਕੁਲ ਟੈਨਸ਼ਨ ਨਹੀਂ, ਬਸ ਆਪਣਾ ਖਾ ਲਿਆ ਪੀ ਲਿਆ, ਹੈ ਨਾ। ਖਾਣ ਪੀਣ ਦੀ ਹੁੰਦੀ ਹੈ ਵੀ ਆਹ ਚੀਜ਼ ਲੈਣੀ, ਉਹ ਚੀਜ਼ ਲੈਣੀ ਹੈ ਨਾ, ਆਹੀ ਚੀਜ਼ਾਂ ਦੀ ਟੈਨਸ਼ਨ ਹੁੰਦੀ ਹੈ ਬੱਚਿਆਂ ਨੂੰ ਤਾਂ ਵੀ ਆਹ ਲੈ ਦੇ ਮੰਮਾ, ਉਹ ਲੈ ਦਿਓ ਪਾਪਾ।
ਬਸ ਹੋਰ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ। ਬਹੁਤ ਵਧੀਆ ਜਿਹੜੀ ਹੈਗੀ ਆ ਉਹ ਜ਼ਿੰਦਗੀ ਹੁੰਦੀ ਹੈ ਬੱਚਿਆਂ ਦੀ। ਬਟ ਬੜੇ ਤਾਂ ਤੁਹਾਨੂੰ ਪਤਾ ਹੀ ਹੈ, ਟੈਨਸ਼ਨਾਂ ਨਾਲ ਹੀ ਕਦੇ ਸਿਰ ਦੁਖਣ ਲੱਗ ਗਿਆ, ਕਦੇ ਮਾਈਗ੍ਰੇਨ ਦੀ ਪ੍ਰੋਬਲਮ ਹੋ ਗਈ, ਕਦੇ ਹਾਰਟ ਦੀ ਪ੍ਰੋਬਲਮ ਹੋ ਗਈ, ਆਹੀ ਬਸ ਬਿਮਾਰੀਆਂ ਘੇਰ ਲੈਂਦੀਆਂ ਨੇ। ਅੱਜ ਕੱਲ੍ਹ ਤਾਂ ਬਿਲਕੁਲ ਵੀ ਬਸ ਸਾਰੇ ਹੀ ਐ ਲਾ ਲਓ ਦਵਾਈਆਂ 'ਤੇ ਹੀ ਲੱਗੇ ਹੋਏ ਨੇ। ਅਤੇ ਇੱਥੇ ਬਸ ਮੈਂ ਜੈਸਮੀਨ ਨੂੰ ਕਹਿੰਦੀ ਸੀ, ਬਾਹਰ ਬਿਲਕੁਲ ਵੀ ਹਵਾ ਨਹੀਂ ਸੀ ਚੱਲਦੀ ਪਈ, ਬਿਲਕੁਲ ਵੀ ਹਵਾ, ਇੱਕ ਪੱਤਾ ਵੀ ਨਹੀਂ ਸੀ ਹਿਲਦਾ ਪਿਆ। ਮੈਂ ਕਹਿੰਦੀ ਸੀ ਪਤਾ ਨਹੀਂ ਕਿੱਦਾਂ, ਹਜੇ ਤਾਂ ਗਰਮੀ ਸ਼ੁਰੂ ਹੋਈ ਹੈ, ਤਿੰਨ ਚਾਰ ਮਹੀਨੇ ਕਿੱਦਾਂ ਕੱਢਾਂਗੇ ਅਸੀਂ। ਚਲੋ, ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।